ਮੰਮੀ, ਮੈਂ ਹਰ ਰੋਜ਼ ਸਕੂਲ ਕਿਉਂ ਜਾਵਾਂ?
ਕਿਉਂਕਿ ਇਹ ਤੁਹਾਡੇ ਲਈ ਚੰਗਾ ਹੈ।
ਮੈਨੂੰ ਹਰ ਰੋਜ਼ ਕਿਉਂ ਨਹਾਉਣਾ ਪੈਂਦਾ ਹੈ?
ਇਹ ਵੀ ਤੁਹਾਡੇ ਲਈ ਚੰਗਾ ਹੈ।
ਮੈਂ ਤਿੱਖੀ ਧੁੱਪ ਵਿੱਚ ਕਿਉਂ ਨਾ ਖੇਡਾਂ?
ਬੇਟਾ, ਕਿਉਂਕਿ ਇਹ ਤੁਹਾਡੇ ਲਈ ਠੀਕ ਨਹੀਂ ਹੈ।
ਮੈਂ ਰਾਤ ਨੂੰ ਦੇਰ ਤੱਕ ਕਿਉਂ ਨਾ ਜਾਗਾਂ?
ਪੁੱਤਰ ਜੀ, ਕਿਉਂਕਿ ਇਹ ਤੁਹਾਡੇ ਲਈ ਠੀਕ ਨਹੀਂ ਹੈ।
ਮੈਨੂੰ ਹਰ ਰੋਜ਼ ਸੌਣਾ ਕਿਉਂ ਪੈਂਦਾ ਹੈ?
ਕਿਉਂਕਿ ਇਹ ਤੁਹਾਡੇ ਲਈ ਵਧੀਆ ਹੈ, ਇਸ ਨਾਲ ਸਰੀਰ ਨੂੰ ਆਰਾਮ ਮਿਲਦਾ ਹੈ।
ਮੈਂ ਤੁਹਾਡੀਆਂ ਗੱਲਾਂ ਕਿਉਂ ਸੁਣਾਂ?
ਕਿਉਂਕਿ ਇਹ ਤੁਹਾਡੇ ਲਈ ਚੰਗੀਆਂ ਹਨ।
ਬੱਚਿਆਂ ਨੂੰ ਆਪਣੇ ਆਸ-ਪਾਸ ਬਾਰੇ ਜਾਣਨ ਦੀ ਉਤਸੁਕਤਾ ਰਹਿੰਦੀ ਹੈ। ਉਹ ਅਕਸਰ ਆਪਣੇ ਮਾਤਾ-ਪਿਤਾ ਤੋਂ ਇਹ ਸਾਰੇ ਸਵਾਲ ਪੁੱਛਦੇ ਹਨ ਅਤੇ ਮਾਤਾ-ਪਿਤਾ ਜਵਾਬ ਦਿੰਦੇ ਹਨ। ਇਹ ਕਿਤਾਬ ਵਿੱਚ ਵੀ ਅਜਿਹੇ ਸਵਾਲ-ਜਵਾਬ ਹਨ।